Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗਾਇਕ ਲਖਵਿੰਦਰ ਸਿੰਘ ਲੱਖਾ ਸੂਰਾਪੁਰੀਆ, ਜਿਨ੍ਹਾਂ ਨੇ ਪਹਿਲਾਂ ਵੀ ਬਹੁਤ ਸਾਰੇ ਗੀਤ ਗਾਏ ਨੇ ਤੇ ਅੱਜ ਉਹਨਾਂ ਦਾ ਇੱਕ ਹੋਰ ਨਵਾਂ ਗੀਤ ਰਿਲੀਜ਼ ਹੋਇਆ, ਕੋਲ ਮੇਰੇ ਬਹਿ। ਮੈਂ ਤੁਹਾਨੂੰ ਦੱਸ ਦਵਾਂ ਕਿ ਲਖਵਿੰਦਰ ਲੱਖਾ ਸੂਰਾਪੁਰੀਆ ਜੀ ਜਿਹੜੇ ਸਾਡੇ ਦੁਆਬੇ ਦੇ ਨਹੀਂ ਬਲਕਿ ਵਰਲਡ ਦੇ ਫੇਮਸ ਕਲਾਕਾਰ ਨੇ, ਦੁਆਬੇ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਸੋ ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ ਜਿਹੜਾ ਉਹਨਾਂ ਦਾ ਨਵਾਂ ਗੀਤ ਆਇਆ, ਕੋਲ ਮੇਰੇ ਬਹਿ। ਲਖਵਿੰਦਰ ਲੱਖਾ ਸੂਰਾਪੁਰੀਆ ਜੀ, ਤੁਹਾਡਾ Nawanshahr Sargarmiyan ਚੈਨਲ ਦੇ ਵਿੱਚ ਹਾਰਦਿਕ ਸਵਾਗਤ ਹੈ ਜੀ। ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਨਵਾਂ ਗੀਤ ਆਇਆ ਉਹਦੇ ਬਾਰੇ ਥੋੜ੍ਹਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਇਹ ਮੇਰਾ ਗੀਤ ਕੋਲ ਮੇਰੇ ਬਹਿ ਅੱਜ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਪੂਰੇ ਮੇਰੇ ਭਰਾਵਾਂ ਵੱਲੋਂ ਸਾਰੇ ਸਹਿਯੋਗ ਨਾਲ ਰਿਲੀਜ਼ ਕੀਤਾ ਗਿਆ।
ਜੀ।
ਔਰ ਆਸ ਹੈ ਕਿ ਤੁਹਾਡੇ ਦਿਮਾਗ ਦਿਲ ਤੇ ਖਰਾ ਉਤਰੂਗਾ।
ਸੂਰਾਪੁਰੀ ਸਾਹਿਬ, ਇਹ ਦੱਸੋ ਵੀ ਤੁਸੀਂ ਇਹ ਗੀਤ ਲਿਖਣ ਦਾ ਕਿਵੇਂ ਤੁਹਾਡੇ ਦਿਲ ਵਿੱਚ ਆਇਆ ਵੀ ਕੋਲ ਮੇਰੇ ਬਹਿ?
ਹਾਂ,
ਇਹਦੇ ਬਾਰੇ ਥੋੜ੍ਹਾ ਦੱਸੋ।
ਪਰਦੇਸੀ ਸਾਹਿਬ, ਮੈਂ ਅਮਰੀਕਾ ਸੀ।
ਅੱਛਾ ਜੀ।
ਇਹ ਸੱਚੀ ਘਟਨਾ ਕਿ ਜਿਸ ਜਗ੍ਹਾ ਮੈਂ ਬਹਿੰਦਾ ਹੁੰਦਾ ਉੱਥੇ ਮੈਂ ਰੋਜ਼ ਦੀ ਤਰ੍ਹਾਂ ਬੈਠਾ, ਠੰਡ ਬੜੀ ਸੀ।
ਜੀ, ਵਿਦੇਸ਼ਾਂ ਦੇ ਵਿੱਚ?
ਵਿਦੇਸ਼ ਅਮਰੀਕਾ ਦੇ ਵਿੱਚ।
ਜੀ ਜੀ, ਅਮਰੀਕਾ 'ਚ, ਠੀਕ ਹੈ ਜੀ।
ਮੇਰੇ ਨਾਲ ਦੇ ਟੇਬਲ ਤੇ ਇੱਕ ਗੋਰਾ ਗੋਰੀ ਆਏ ਆ, ਗੋਰਾ ਬਹਿ ਗਿਆ, ਗੋਰੀ ਖੜੀ ਆ।
ਅੱਛਾ ਜੀ। ਜੀ।
ਉਹਨਾਂ ਦੀ ਕੋਈ ਆਪਣੀ ਹੋਊਗੀ ਗੱਲ ਕੀ ਆ, ਉਹ ਬਹਿੰਦੀ ਨਹੀਂ ਸੀ।
ਅੱਛਾ ਜੀ।
ਇੱਕ ਸ਼ਾਪ ਤੇ ਕੋਈ ਗਰੋਸਰੀ ਲੈਣ ਆਏ ਸੀ, ਮੈਂ ਨਾਲ ਬੈਠਾ ਦੇਖਦਾ ਸੀ, ਉਹ ਕੰਪੈਲ ਕਰਦਾ ਸੀ ਵੀ ਮੇਰੇ ਕੋਲ ਬੈਠ ਵੀ ਮੈਂ ਕੋਈ ਗੱਲ ਕਰਨੀ।
ਜੀ।
ਉੱਥੋਂ ਇਹ ਗੀਤ ਨੇ ਜਨਮ ਲੈ ਲਿਆ।
ਅੱਛਾ ਜੀ, ਮਤਲਬ ਤੁਸੀਂ ਵਿਦੇਸ਼ਾਂ ਦੇ ਵਿੱਚ ਇਹ ਅਮਰੀਕਾ ਦੀ ਧਰਤੀ ਤੇ ਇਹ ਗੀਤ ਜਿਹੜਾ ਲਿਖਿਆ, ਕੋਲ ਮੇਰੇ ਬਹਿ।
ਬਿਲਕੁਲ ਉੱਥੇ ਹੀ ਲਿਖਿਆ ਗਿਆ, ਕੋਲ ਮੇਰੇ ਬਹਿ।
ਠੀਕ ਹੈ, ਇਹ ਥੋੜ੍ਹਾ ਜਿਹਾ ਗੁਣਗੁਣਾ ਕੇ ਦੱਸਿਓ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ। ਹਾਂਜੀ।
ਇਹ ਸਾਰਿਆਂ ਨਾਲ ਲੱਗਦਾ, ਤੁਹਾਡੇ ਨਾਲ ਵੀ ਲੱਗਦਾ, ਮੇਰੇ ਨਾਲ ਵੀ ਲੱਗਦਾ, ਇਹਨਾਂ ਨਾਲ ਵੀ ਲੱਗਦਾ। ਉਹ ਕਹਿ ਰਿਹਾ, ਅੰਦਰੋਂ ਕਹਿ ਰਿਹਾ
ਜੀ,
ਸੁਣ ਸੱਜਣਾ,
ਵਾਹ,
ਸੁਣ ਸੱਜਣਾ ਵੇ ਕੋਲ ਮੇਰੇ ਬਹਿ, ਇਹਨਾਂ ਕੋਲ ਬਹਿ ਵੱਖ ਸਕੀਏ ਨਾ ਰਹਿ।
ਵਾਹ ਜੀ ਵਾਹ, ਵਾਹ ਜੀ, ਕੀ ਬਾਤ ਹੈ।
ਸੁਣ ਸੱਜਣਾ ਵੇ ਕੋਲ ਮੇਰੇ ਬਹਿ।
ਵਾਹ ਜੀ। ਅੱਛਾ, ਇਹ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਇਹਦਾ ਜਿਹੜਾ ਸੰਗੀਤ ਕਿਹਨਾਂ ਨੇ ਦਿੱਤਾ ਜੀ?
ਇਹ ਸੰਗੀਤ ਫਿਰ ਇੱਥੇ ਆ ਕੇ, ਇੰਡੀਆ 'ਚ ਆ ਕੇ ਗਾਣਾ ਸੁਧਾਰਿਆ ਗਿਆ ਇਹਦਾ ਰਿਆਜ਼ ਕੀਤਾ ਗਿਆ।
ਜੀ। ਅੱਛਾ ਜੀ।
ਲਾਲ ਕਮਲ ਜੀ ਜਿਹੜੇ ਚੰਡੀਗੜ੍ਹ ਨੇ, ਖਰੜ ਉਹਨਾਂ ਦਾ।
ਅੱਛਾ ਜੀ, ਵਾਹ ਜੀ, ਪੁਰਾਣੇ ਸੰਗੀਤਕਾਰ।
ਪੁਰਾਣੇ ਸੰਗੀਤਕਾਰ ਹੈ ਲਾਲ ਕਮਲ ਜੀ।
ਲਾਲ ਕਮਲ ਜੀ।
ਉਹਨਾਂ ਨਾਲ ਸਲਾਹ ਕੀਤੀ ਗਈ।
ਅੱਛਾ ਜੀ।
ਉਹਨਾਂ ਦੇ ਫਿਰ ਕੰਪੋਜ਼ ਕੀਤਾ ਗਿਆ।
ਇਹ ਜਿਹੜੀ ਕੰਪੋਜ਼ ਫਿਰ ਕਿਹਨਾਂ ਨੇ ਕੀਤੀ?
ਇਹ ਕੰਪੋਜ਼ ਮੇਰੀ ਆਪਣੀ ਸੀ, ਪਰ ਸਲਾਹ ਸਾਡੀ ਮੇਰੀ ਜਿਹੜੀ ਹੈ ਮੇਰੇ ਦੋਸਤਾਂ ਨਾਲ।
ਅੱਛਾ ਜੀ।
ਜਿੱਦਾਂ ਇੱਕ ਮੇਰਾ ਬਹੁਤ ਪਿਆਰਾ ਮਿੱਤਰ ਹੈ ਹਰਦੇਵ ਚਾਹਲ।
ਅੱਛਾ ਜੀ।
ਦਿਲਬਰ ਜੀ ਦਿਲਬਰ।
ਵਾਹ ਜੀ ਵਾਹ, ਕਿਆ ਬਾਤ।
ਇਹਨਾਂ ਦੇ ਨਾਲ ਲਾਲ ਕਮਲ ਜੀ।
ਅੱਛਾ ਜੀ।
ਇਹਨਾਂ ਨਾਲ ਬਹਿ ਕੇ ਫਿਰ ਇਹਨੂੰ ਕੰਪੋਜ਼ ਕੀਤਾ ਗਿਆ ਔਰ ਇਹਨੂੰ ਗਾਇਆ ਗਿਆ।
ਮਤਲਬ ਸਾਰੇ ਜਿਹੜੇ ਸੰਗੀਤ ਦੇ ਥੰਮ੍ਹ ਆ ਸਾਰੇ ਜਿਹਨਾਂ ਨੇ
ਸਾਰੇ ਮਿੱਤਰਾਂ ਦੇ ਸਹਿਯੋਗ ਨਾਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਤੁਹਾਨੂੰ ਇਹਦੇ ਤੋਂ ਕੀ ਉਮੀਦਾਂ ਨੇ ਇਸ ਗੀਤ ਤੋਂ?
ਬਹੁਤ ਉਮੀਦਾਂ, ਕਿਉਂਕਿ ਹਰ ਵਰਗ ਨਾਲ ਲੱਗਣ ਵਾਲਾ ਗੀਤ ਹੈ ਇਹ। ਬਹੁਤ ਉਮੀਦਾਂ ਇਹਦੇ ਨਾਲ, ਆਸ ਕਰਦਾ ਕਿ ਤੁਸੀਂ ਵੀ ਪਸੰਦ ਕਰੋਗੇ ਤੇ ਮੈਂ ਸਾਰਿਆਂ ਦਾ ਮਿਹਰਬਾਨੀ ਕਰਦਾ, ਸੁਣਿਓ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
Thank you ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਗਾਇਕ ਲਖਵਿੰਦਰ ਸਿੰਘ ਲੱਖਾ ਸੂਰਾਪੁਰੀਆ, ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਦੇ ਨਵੇਂ ਆਏ ਗੀਤ ਕੋਲ ਮੇਰੇ ਬਹਿ ਦੇ ਨਾਲ ਚਰਚਾ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਮਿਹਰਬਾਨੀ।
Thank you, thank you, thank you.
ਰੁਕ ਜਾਓ ਯਾਰ।
ਆਪ ਪਿੱਛੇ
ਆਪ ਤਾਂ ਪਿੱਛੇ ਰਹੋ।
ਸਾਡਾ ਭਾਈਚਾਰਾ ਜਿੰਦਾਬਾਦ! ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਬੀਜੇਪੀ ਗਵਰਨਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਗਵਰਨਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਗਵਰਨਮੈਂਟ ਮੁਰਦਾਬਾਦ!
ਆਰਐਸਐਸ ਤੇ ਬੀਜੇਪੀ ਦੀ ਮੋਦੀ ਸਰਕਾਰ ਇਹ ਘੱਟ ਗਿਣਤੀਆਂ ਦੀ ਦੁਸ਼ਮਣ ਹੈ, ਇਹ ਦਲਿਤਾਂ ਦੀ ਦੁਸ਼ਮਣ ਹੈ, ਇਹ ਔਰਤ ਜਾਤੀ ਦੀ ਦੁਸ਼ਮਣ ਹੈ, ਇਹ ਆਦਿਵਾਸੀਆਂ ਦੀ ਦੁਸ਼ਮਣ ਹੈ। ਇਸੇ ਲਈ ਇਹ ਮੁਸਲਮ ਭਾਈਚਾਰੇ ਤੇ ਹੱਲੇ ਬੋਲ ਰਹੀ ਹੈ, ਆਦਿਵਾਸੀਆਂ ਕੋਲੋਂ ਉਹਨਾਂ ਦਾ ਜਲ ਜੰਗਲ ਜ਼ਮੀਨ ਖੋਹ ਰਹੀ ਹੈ, ਔਰਤਾਂ ਵਿਰੋਧੀ ਕਾਰਵਾਈਆਂ ਕਰ ਰਹੀ ਹੈ ਔਰ ਦਲਿਤਾਂ ਵਿਰੋਧੀ ਕਾਰਵਾਈਆਂ ਕਰ ਰਹੀ ਹੈ। ਪਹਿਲਾਂ ਇਸਨੇ ਸਮਾਨ ਆਚਾਰ ਸੰਹਿਤਾ ਕਾਨੂੰਨ ਲਿਆਂਦਾ, ਉੱਤਰਾਖੰਡ ਦੇ ਵਿੱਚ ਪੂਰੀ ਤਰ੍ਹਾਂ ਲਾਗੂ ਕਰ ਦਿੱਤਾ ਗਿਆ ਔਰ ਦੂਜੇ ਸੂਬਿਆਂ 'ਚ ਵੀ ਲਾਗੂ ਕਰਨ ਦੀਆਂ ਤਿਆਰੀਆਂ। ਵਕਫ ਸੋਧ ਕਾਨੂੰਨ ਰਾਹੀਂ ਇਹ ਵਕਫ ਬੋਰਡ ਦੀ ਬਹੁਤ ਵੱਡੀ ਜਾਇਦਾਦ ਆ ਜਿਹੜੀ, ਉਹਨੂੰ ਹੜੱਪਣਾ ਚਾਹੁੰਦੀ ਆ। ਉਹਨੂੰ ਹੜੱਪ ਕੇ ਆਪਣੇ ਜਿਹੜੇ ਚਹੇਤੇ ਕਾਰਪੋਰੇਟ ਆ, ਉਹਨਾਂ ਨੂੰ ਦੇਣਾ ਚਾਹੁੰਦੀ ਆ। ਇਸ ਤੋਂ ਪਹਿਲਾਂ ਅਯੋਧਿਆ ਦੇ ਵਿੱਚ 13,000 ਕਰੋੜ, 13,000 ਏਕੜ ਜ਼ਮੀਨ ਜਿਹੜੀ ਆਰਮੀ ਦੀ ਸੀ, ਉਹ ਅਡਾਨੀ, ਉਹ ਜਿਹੜਾ ਲਾਲਾ ਰਾਮਦੇਵ ਆ ਤੇ ਜਿਹੜਾ ਬਾਂਬਰੀਆਂ ਵਾਲਾ ਸ਼੍ਰੀ ਸ਼੍ਰੀ ਆ, ਉਹਨੂੰ ਦੇ ਚੁੱਕੀ ਹੈ। ਇਸੇ ਲਈ ਇਹ ਕਾਨੂੰਨ ਲਿਆਂਦਾ ਗਿਆ ਔਰ ਇਹਦੇ ਖਿਲਾਫ ਸਾਨੂੰ ਲੰਬੀ ਤੇ ਤਿੱਖੀ ਲੜਾਈ ਲੜਨ ਦੀ ਲੋੜ ਹੈ।
ਸੰਵਿਧਾਨ ਬਣਿਆ ਹੈ 1950 ਤੋਂ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਜਿਹੜਾ ਸੰਵਿਧਾਨ ਦੇ ਉੱਪਰ ਕੀਤਾ ਗਿਆ ਹੈ। ਆਪਾਂ ਕੋਈ ਵਕਫ ਐਕਟ ਜਿਹੜਾ ਹੈ, ਉਹ ਸਿਰਫ ਮੁਸਲਮਾਨਾਂ ਦੇ ਖਿਲਾਫ ਹੈ, ਇਸ ਕਰਕੇ ਨਹੀਂ ਸੜਕਾਂ ਤੇ ਆ। ਅਸੀਂ ਇਸ ਕਰਕੇ ਸੜਕਾਂ ਤੇ ਆ ਕਿ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੋਚ ਦੇ ਉੱਪਰ ਪਹਿਰਾ ਦੇਣ ਵਾਲੇ ਸੱਚੇ ਸਿਪਾਹੀ ਹਾਂ। ਮੈਂ ਬੜੈਚ ਸਾਹਿਬ ਤੋਂ ਗੁਜ਼ਾਰਿਸ਼ ਕਰੂੰਗਾ ਕਿ ਉਹ ਮਾਈਕ ਤੇ ਆਣ ਕੇ ਆਪਣੇ ਵਿਚਾਰ ਸਾਂਝੇ ਕਰਨ।
ਸ਼ਹਿਰ ਵਾਸੀ ਮੁਸਲਿਮ ਭੈਣ ਭਰਾਓ, ਅੱਜ ਇਹ ਸਾਨੂੰ ਕੰਮ ਕਿਉਂ ਕਰਨਾ ਪਿਆ? ਇਹ ਇੱਕ ਲੰਬੀ ਕਹਾਣੀ ਹੈ। ਪਿਛਲੇ ਲੰਮੇ ਸਮੇਂ ਤੋਂ ਦੇਸ਼ ਦੀ ਜਿਹੜੀ ਪੋਲਿਟਿਕਸ ਹੈ, ਰਾਜਨੀਤੀ ਹੈ, ਉਹ ਫਿਰਕੂ ਲੀਹਾਂ ਤੇ ਜਿਹੜੀ ਹੈ ਉਹ ਚੱਲਣੀ ਸ਼ੁਰੂ ਹੋ ਗਈ ਹੈ ਔਰ ਘੱਟ ਗਿਣਤੀਆਂ ਨੂੰ ਇੱਕ ਟੂਲ ਬਣਾ ਲਿਆ ਗਿਆ ਰਾਜ ਸੱਤਾ ਤੇ ਪਹੁੰਚਣ ਦੇ ਲਈ। ਔਰ ਇਹ ਅਮਲ ਉਦੋਂ ਦਾ ਜਾਰੀ ਹੈ ਜਦੋਂ ਬਾਬਰੀ ਮਸਜਿਦ ਢਾਈ ਗਈ ਸੀ। ਅਸੀਂ ਉਦੋਂ ਵੀ ਇਸ ਸ਼ਹਿਰ ਦੇ ਵਿੱਚ ਕਮਿਊਨਿਸਟ ਪਾਰਟੀ ਵੱਲੋਂ ਸੜਕਾਂ ਤੇ ਨਿਕਲੇ ਸੀ ਕਿ ਇਹ ਗਲਤ ਹੈ। ਅਸੀਂ ਉਦੋਂ ਵੀ ਗਲਤ ਜਿਹੜਾ ਸੜਕਾਂ ਤੇ ਨਿਕਲੇ ਜਦੋਂ ਰਾਮ ਮੰਦਰ ਦੇ ਹੱਕ 'ਚ ਬਾਬਰੀ ਮਸਜਿਦ ਦਾ ਫੈਸਲਾ ਜਿਹੜਾ ਸੁਣਾਇਆ ਗਿਆ, ਕਿਉਂਕਿ ਉਹ ਫੈਸਲਾ ਸੁਣਾਉਣ ਵਾਲੇ ਜੱਜਾਂ ਨੂੰ ਮੋਦੀ ਸਰਕਾਰ ਨੇ ਨਵਾਜਿਆ ਆ ਬਾਅਦ 'ਚ। ਪਰ ਮੁਸਲਮਾਨਾਂ ਨੇ ਇਹ ਸਹਿ ਲਿਆ ਕਿ ਸ਼ਾਇਦ ਰਾਮ ਮੰਦਰ ਬਣਨ ਤੋਂ ਬਾਅਦ ਇਸ ਦੇਸ਼ ਦਾ ਮਾਹੌਲ ਬਦਲੇਗਾ। ਪਰ ਜਦੋਂ ਕਿਸੇ ਫਿਰਕੇ ਨੂੰ ਸਿਆਸਤ ਦੀ ਪੌੜੀ ਬਣਾ ਲਿਆ ਜਾਵੇ ਕਿ ਉਸ ਪੌੜੀ ਰਾਹੀਂ ਸਿਆਸਤ ਤੇ ਜਾਣਾ ਹੈ, ਪਹੁੰਚਣਾ ਹੈ, ਉਦੋਂ ਇਹ ਸਵਾਲ ਰੁਕਣ ਵਾਲਾ ਨਹੀਂ ਹੈ। ਬਾਬਰੀ ਮਸਜਿਦ ਦੇ ਬਾਅਦ ਮੁਸਲਮਾਨਾਂ ਦੇ ਉੱਤੇ ਜਾਂ ਘੱਟ ਗਿਣਤੀਆਂ ਦੇ ਉੱਤੇ ਜਿਹੜਾ ਤਸ਼ੱਦਦ ਹੈ ਉਹ ਰੁਕਿਆ ਨਹੀਂ ਹੈ। ਫਿਰ ਸੰਭਲ ਆ ਜਾਂਦਾ, ਫਿਰ ਕੋਈ ਹੋਰ ਮਸਲਾ ਜਿਹੜਾ ਆ ਜਾਂਦਾ ਹੈ। ਔਰ ਜਿਸ ਤਰ੍ਹਾਂ ਦੇਸ਼ ਦਾ ਮੀਡੀਆ ਤੇ ਦੇਸ਼ ਦੀ ਸਰਕਾਰ ਇਸ ਵੇਲੇ ਪ੍ਰਾਪੇਗੰਡਾ ਕਰ ਰਹੀ ਹੈ, ਉਹ ਇਸ ਦੇਸ਼ ਨੂੰ ਵੰਡਣ ਵਾਲੇ ਪਾਸੇ ਨੂੰ ਤੁਰ ਰਹੀ ਹੈ। ਤੁਸੀਂ ਜਿੰਨੇ ਟੀਵੀ ਚੈਨਲ ਹੈ ਸਾਰਿਆਂ ਤੇ ਦੇਖੋ, ਹਿੰਦੂ ਮੁਸਲਮ, ਪਾਕਿਸਤਾਨ, ਸੰਭਲ, ਬਾਬਰੀ ਮਸਜਿਦ, ਔਰੰਗਜ਼ੇਬ, ਇਹ ਤੇ ਬਿਨਾਂ ਇੱਕ ਚੌਥੀ ਗੱਲ ਜਿਹੜੀ ਦਿਖਾਲ ਦੋ ਜੇ ਕਿਤੇ ਚੱਲਦੀ ਹੋਵੇ। ਸਾਰੇ ਟੀਵੀ ਚੈਨਲਾਂ ਤੇ ਇਹੋ ਹੀ ਜਿਹੜਾ ਚੱਲ ਰਿਹਾ। ਸੋ ਇਸ ਕਰਕੇ ਜਿਹੜੇ ਲੋਕਾਂ ਦੇ ਮੁੱਦੇ ਆ, ਬੇਰੁਜ਼ਗਾਰੀ ਆ, ਭੁੱਖਮਰੀ ਆ, ਜਿਹਦੇ ਚ 125 ਦੇਸ਼ਾਂ ਦੇ ਵਿੱਚੋਂ 111ਵਾਂ ਨੰਬਰ ਹੈ ਇਸ ਦੇਸ਼ ਦਾ, 111ਵੇਂ ਨੰਬਰ ਤੇ ਦੇਸ਼ ਆਉਂਦਾ, ਉਹਦੀ ਕੋਈ ਚਰਚਾ ਨਹੀਂ ਹੈ। ਪੰਜਾਬ ਦੀ, ਹਿੰਦੁਸਤਾਨ ਦੀ ਕਿਸਾਨੀ ਹੈ, ਉਹ ਡੁੱਬ ਰਹੀ ਹੈ, ਖੁਦਕੁਸ਼ੀਆਂ ਕਰ ਰਹੀ ਹੈ, ਉਹ ਟੀਵੀ ਤੇ ਕਿਤੇ ਚਰਚਾ ਨਹੀਂ ਹੈ। ਅਨਇੰਪਲੋਇਮੈਂਟ ਸਿਖਰ ਤੇ ਹੈ, ਬੱਚੇ ਖੁਦਕੁਸ਼ੀਆਂ ਕਰ ਰਹੇ ਆ, ਉਹ ਕਿਤੇ ਟੀਵੀ ਚੈਨਲਾਂ ਤੇ ਚਰਚਾ ਦਾ ਵਿਸ਼ਾ ਨਹੀਂ ਹੈ। ਚਰਚਾ ਦਾ ਵਿਸ਼ਾ ਇਹ ਹੈ ਕਿ ਸੰਭਲ ਦੇ ਵਿੱਚ ਜਾਮਾ ਮਸਜਿਦ ਦੇ ਮੂਹਰੇ ਇੱਕ ਚੌਂਕੀ ਦਾ ਉਦਘਾਟਨ ਕੀਤਾ ਗਿਆ ਔਰ ਚੌਂਕੀ ਦਾ ਉਦਘਾਟਨ ਡੀਐਮ ਕਰਨ ਜਾਂਦਾ ਹੈ, ਐਸਐਸਪੀ ਕਰਨ ਜਾਂਦਾ ਹੈ ਔਰ ਉਹਦਾ ਸਾਰਾ ਹੀ ਲਾਈਵ ਜਿਹੜਾ ਦਿਖਾਇਆ ਜਾਂਦਾ ਹੈ। ਚੌਂਕੀਆਂ ਬਹੁਤ ਬਣਦੀਆਂ, ਥਾਣੇਦਾਰ ਜਾ ਕੇ ਜਿਹੜਾ ਚੌਂਕੀ ਦਾ ਉਦਘਾਟਨ ਕਰਿਆ ਜਾਂਦਾ ਹੈ ਔਰ ਬਕਾਇਦਾ ਪ੍ਰਾਪੇਗੇਟ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇਸ ਕਰਕੇ ਆਹ ਵਕਫ ਬੋਰਡ, ਤਿੰਨ ਤਲਾਕ, ਇਹ ਸਾਰੇ ਹੀ ਜਿਹੜੇ ਆ, ਇਹ ਕਿਸੇ ਫਿਰਕੇ ਦੇ ਧਾਰਮਿਕ ਆਜ਼ਾਦੀ ਦੇ ਵਿੱਚ ਦਖਲ ਹੈ। ਜੇ ਤਿੰਨ ਤਲਾਕ ਦਾ ਮਾਮਲਾ ਹੈ ਤਾਂ ਸਾਡਾ ਆਨੰਦ ਮੈਰਿਜ ਐਕਟ ਵੀ ਹੈ, ਇਹ ਦਖਲਅੰਦਾਜ਼ੀ ਜਿਹੜੀ ਉਹਦੇ 'ਚ ਵੀ ਹੋਏਗੀ। ਜੇ ਵਕਫ ਬੋਰਡ ਹੈ ਤਾਂ ਸਾਡੀ ਸ਼੍ਰੋਮਣੀ ਕਮੇਟੀ ਵੀ ਹੈ, ਦਖਲਅੰਦਾਜ਼ੀ ਉਹਦੇ 'ਚ ਵੀ ਹੋਏਗੀ। 1995 ਦੇ ਵਿੱਚ ਵਕਫ ਦਾ ਕਾਨੂੰਨ ਬਣਿਆ, ਉਂਝ 1913, 23, 54 ਇਹ ਸੋਧ ਹੁੰਦਾ ਹੁੰਦਾ 1995 ਆ ਗਿਆ। 95 ਦੇ ਵਿੱਚ ਤੋਂ ਬਾਅਦ 13 ਚ ਸੋਧ ਹੋਈ, ਸਾਰਿਆਂ ਨੇ ਸਰਬਸੰਮਤੀ ਨਾਲ ਕੀਤੀ। ਸਾਰਿਆਂ ਨੇ ਕਿਹਾ ਕਿ ਇਹ ਜਿਹੜੀ ਸੰਚਾਲਨ ਕਮੇਟੀ ਆ, ਇਹੋ ਹੀ ਠੀਕ ਹੈ, ਜਿਹਦੇ 'ਚ ਤਿੰਨ ਮੈਂਬਰ ਜਿਹੜੇ ਆ ਉਹ ਸਰਕਾਰ ਨਾਮਜ਼ਦ ਕਰੇਗੀ ਤੇ ਬਾਕੀ ਮੈਂਬਰ ਜਿਹੜੇ ਆ ਮੁਸਲਮ ਸਮੁਦਾਇ ਜਿਹੜਾ ਉਹਨੂੰ ਚੁਣੇਗਾ। ਹੁਣ ਇਹਨਾਂ ਨੂੰ ਹਜਮ ਨਹੀਂ ਹੈ। ਹੁਣ ਇਹ ਤੁਹਾਡੀਆਂ ਕਬਰਾਂ ਤੇ, ਤੁਹਾਡੀਆਂ ਮਸਜਿਦਾਂ ਤੇ, ਤੁਹਾਡੀ ਵਕਫ ਬੋਰਡ ਦੀ ਪ੍ਰਾਪਰਟੀ ਤੇ, ਸਾਰਿਆਂ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਜਿਹੜਾ ਇਹ ਸਾਰਾ ਲੈ ਕੇ ਆਏ ਆ ਕਿ ਬਈ ਇਹਦੇ 'ਚ ਗੈਰ ਮੁਸਲਮ ਜਿਹੜੇ ਆ ਨੁਮਾਇੰਦੇ ਵੀ ਹੋਣੇ ਚਾਹੀਦੇ ਆ। ਵੀ ਮੁਸਲਮਾਨਾਂ ਦਾ ਮਾਮਲਾ, ਸਿੱਖਾਂ ਦਾ ਮਾਮਲਾ, ਹਿੰਦੂਆਂ ਦਾ ਮਾਮਲਾ, ਬੋਧੀਆਂ ਦਾ ਮਾਮਲਾ, ਈਸਾਈਆਂ ਦਾ ਮਾਮਲਾ, ਉਹਦੇ 'ਚ ਗੈਰ ਬੰਦੇ ਕਿਉਂ ਵਾੜਨੇ ਆ? ਉਹ ਆਪਣੇ ਮਾਮਲੇ ਆਪ ਨਜਿੱਠਣ। ਤੁਸੀਂ ਕੌਣ ਹੁੰਦੇ ਹੋ ਉਹਦੇ 'ਚ ਜਿਹੜੇ ਗੈਰ ਬੰਦੇ ਵਾੜਨ ਵਾਲੇ? ਔਰ ਇਸ ਕਮੇਟੀ ਨੂੰ, 11 ਦੀ 11 ਮੈਂਬਰੀ ਕਮੇਟੀ ਨੂੰ ਸਰਕਾਰ ਨਾਮਜ਼ਦ ਕਰੂਗੀ। ਉਹ ਚਾਹੋ ਮੁਸਲਮਾਨ, ਖਰੀਦੇ ਹੋਏ ਮੁਸਲਮਾਨ ਵੀ ਮਿਲ ਜਾਂਦੇ ਆ, ਉਹ ਕਰ ਦੇਣ, ਜਿਹਨੂੰ ਮਰਜ਼ੀ ਕਰ ਦੇਣ। ਜਿੰਨੀ ਵਕਫ ਬੋਰਡ ਦੀ ਪ੍ਰਾਪਰਟੀ ਆ, ਉਹ ਤੇ ਕਬਜ਼ੇ ਦੀ ਜਿਹੜੀ ਆ ਉਹ ਸਾਜ਼ਿਸ਼ ਆ ਬਹੁਤ ਵੱਡੀ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਇੱਕ ਐਗਜ਼ਾਮਪਲ ਦੇ ਤਹਿਤ ਕਿ ਜਿਹੜੀ ਮੰਦਰਾਂ ਤੇ ਮੱਠਾਂ ਦੀ ਜਾਇਦਾਦ ਹੈ ਆਂਧਰਾ ਪ੍ਰਦੇਸ਼ ਦੀ ਤੇ ਤਾਮਿਲਨਾਡੂ ਦੀ, ਆਂਧਰਾ ਪ੍ਰਦੇਸ਼ 'ਚ 4 ਲੱਖ ਏਕੜ ਜ਼ਮੀਨ ਆ, ਤਾਮਿਲਨਾਡੂ 'ਚ 4.75 ਲੱਖ ਏਕੜ ਜ਼ਮੀਨ ਹੈ, 8 ਲੱਖ, 8.75 ਲੱਖ ਏਕੜ ਜਿਹੜੀ ਜ਼ਮੀਨ ਬਣਦੀ ਆ, ਬਈ ਉਹਦੇ 'ਚ ਕਾਹਤੇ ਨਹੀਂ ਕੋਈ ਹੋਰ ਬੰਦੇ ਵਾੜ ਦਿੱਤੇ ਜਾਂਦੇ? ਉਹਦੀ ਚੋਣ ਗਵਰਨਮੈਂਟ ਕਿਉਂ ਨਹੀਂ ਕਰਦੀ? ਉਹਦੇ 'ਚ ਗੈਰ ਮੁਸਲਮ ਕਿਉਂ ਨਹੀਂ ਜਾਂਦੇ? ਤਿਰੂਪਤੀ ਮੰਦਿਰ ਦੇ ਵਿੱਚ ਗੈਰ ਮੁਸਲਮਾਂ ਨੂੰ ਕਿਉਂ ਨਹੀਂ ਸ਼ਾਮਲ ਕਰਦੇ?
ਇਸ ਕਰਕੇ ਇਹ ਕਿਸੇ ਦੇ ਧਰਮ ਦੇ ਵਿੱਚ ਦਖਲ ਹੈ ਔਰ ਇਹ ਬਿੱਲ ਬਿਲਕੁਲ ਜਿਹੜਾ ਰੱਦ ਹੋਣਾ ਚਾਹੀਦਾ। ਔਰ ਮੁਸਲਿਮ ਭਾਈਚਾਰੇ ਦੀ ਇਹ ਲੜਾਈ ਨਹੀਂ ਹੈ, ਇਹ ਲੜਾਈ ਸਾਰੀਆਂ ਘੱਟ ਗਿਣਤੀਆਂ ਦੀ ਹੈ। ਬੌਧ ਮੰਦਰ ਹੈ, ਬੌਧ ਮੰਦਰ 'ਚ ਨਹੀਂ ਕੀ ਕੀਤਾ ਕੁੱਤਖਾਨਾ ਵੀ ਚਾਰ ਹੋਣਗੇ ਬੋਧੀ ਤੇ ਚਾਰ ਹੋਣਗੇ ਹਿੰਦੂ। ਨੌ ਮੈਂਬਰੀ ਕਮੇਟੀ ਹੋਊਗੀ, ਅੱਠ ਇਹ ਹੋ ਗਏ, ਨੌਵਾਂ ਮੈਂਬਰ ਹੋਏਗਾ ਉੱਥੇ ਦਾ ਡਿਪਟੀ ਕਮਿਸ਼ਨਰ। ਜੇ ਡਿਪਟੀ ਕਮਿਸ਼ਨਰ ਹਿੰਦੂ ਨਹੀਂ ਤਾਂ ਇੱਕ ਹੋਰ ਹਿੰਦੂ ਮੈਂਬਰ ਲਿਆ ਜਾਏਗਾ। ਬਈ ਡਿਪਟੀ ਕਮਿਸ਼ਨਰ ਕੋਈ ਵੀ ਹੋਵੇ, ਉਹ ਸਰਕਾਰ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਤੁਸੀਂ ਉਹਦੀ ਜਗ੍ਹਾ, ਇੱਥੋਂ ਵਿਤਕਰਾ ਸਾਫ਼ ਝਲਕਦਾ ਹੈ। ਸੋ ਇਸ ਦੇਸ਼ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਇਹ ਮੁੜ ਕੇ ਪਾਕਿਸਤਾਨ ਬਣਾਉਣ ਵਾਲੇ ਪਾਸੇ ਨੂੰ ਜਿਹੜਾ ਦੇਸ਼ ਨੂੰ ਲੈ ਕੇ ਜਾ ਰਹੇ ਆ। ਇਹ ਫਾਸਿਸਟਾਂ ਦੀ ਸਰਕਾਰ ਹੈ, ਇਹ ਡੰਡੇ ਦੇ ਰਾਜ ਨਾਲ ਇੱਥੇ ਸਰਕਾਰ ਜਿਹੜਾ ਕਰਨਾ ਚਾਹੁੰਦੀ ਆ। ਇਹ ਸਿਰਫ ਇੰਨਾ ਮਾਮਲਾ ਨਹੀਂ ਹੈ ਕਿ ਇਹਨਾਂ ਨੂੰ ਚੋਣਾਂ 'ਚ ਹਰਾ ਦਿਓ। ਇਹ ਤਾਂ ਖੜੇ ਖੜਾਏ ਜੰਮੂ ਕਸ਼ਮੀਰ ਦੇ ਸੂਬੇ ਨੂੰ ਤਿੰਨਾਂ ਹਿੱਸਿਆਂ 'ਚ ਕਰ ਦਿੰਦੇ ਆ, ਸੂਬੇ ਦੇ ਅਧਿਕਾਰ ਖੋਹ ਲੈਂਦੇ ਆ। ਇਹ ਪੰਜਾਬ ਦੇ ਭਾਖੜਾ ਡੈਮ ਨੂੰ ਕੇਂਦਰ ਦੇ ਹੱਥਾਂ 'ਚ ਦੇ ਦਿੰਦੇ ਆ। ਇਹ ਪੰਜਾਬ ਦਾ 50 ਕਿਲੋਮੀਟਰ ਦਾ ਏਰੀਆ BSF ਦੇ ਕੋਲ ਦੇ ਦਿੰਦੇ ਆ। ਇਹ ਹਮਲਾ ਚੁਤਰਫਾ ਆ, ਸਾਰਿਆਂ ਪਾਸਿਆਂ ਤੇ ਆ। ਸਿਰਫ ਜਿਹੜਾ ਅੰਬਾਨੀ ਅਡਾਨੀ ਦੇ ਲਈ ਜਿਹੜਾ ਕੰਮ ਕੀਤਾ ਜਾ ਰਿਹਾ, ਬਾਕੀ ਲੋਕਾਂ ਦੇ ਲਈ ਕਹਿੰਦੇ ਮੁਸਲਮਾਨਾਂ ਦੀ ਭਲਾਈ ਕਰਨੀ ਹੈ। ਵੀ ਭਲਾਈ ਜਿਨ੍ਹਾਂ ਦੀ ਕਰਨੀ ਹੈ, ਉਹਨਾਂ ਨੂੰ ਤਾਂ ਪੁੱਛੋ ਵੀ ਆਹ ਤੁਹਾਡੀ ਭਲਾਈ ਕਰਨ ਲੱਗੇ ਆ, ਤੁਸੀਂ ਕਿੱਦਾਂ ਸਮਝਦੇ ਆ? ਸੰਵਿਧਾਨ ਵੀ ਇਹੋ ਕਹਿੰਦਾ ਵੀ ਜੇ ਕਿਸੇ ਬਾਰੇ ਕਾਨੂੰਨ ਬਣਾਉਣਾ ਹੈ, ਤਾਂ ਤੁਸੀਂ ਉਸ ਸਮੁਦਾਇ ਦੀ ਰਾਏ ਲਿਓ। ਤੁਸੀਂ ਰਾਏ ਲਏ ਤੋਂ ਬਗੈਰ ਕਾਨੂੰਨ ਧੜਾ ਧੜ ਜਿਹੜੇ ਆ ਐਂਟੀ ਮੁਸਲਿਮ ਬਣਾ ਰਹੇ ਆ। ਕਦੇ ਤੁਸੀਂ ਜਿਹੜਾ ਔਰੰਗਜ਼ੇਬ ਦੀ ਕਬਰ ਦਾ ਮਸਲਾ ਉਠਾ ਲੈਂਦੇ ਆ, ਕਦੇ ਤੁਸੀਂ ਮੁਗਲ ਸਾਮਰਾਜ ਦਾ ਮਸਲਾ ਉਠਾ ਲੈਂਦੇ ਆ। ਤੁਸੀਂ ਕਿਤਾਬਾਂ 'ਚੋਂ ਮੁਗਲ ਸਾਮਰਾਜ ਦੇ ਚੈਪਟਰ ਕੱਢ ਦਿੱਤੇ। ਪੰਜਾਬੀਓ ਸਮਝ ਲਓ, ਸਿੱਖ ਇਤਿਹਾਸ ਕੱਢ ਦਿੱਤਾ। ਸਾਡਾ ਤਾਂ ਸਾਰਾ ਹੀ ਸਿੱਖ ਇਤਿਹਾਸ ਮੁਗਲਾਂ ਨਾਲ ਲੜਾਈ ਦਾ ਹੈ। ਜੇ ਮੁਗਲਾਂ ਦੇ ਚੈਪਟਰ ਨਹੀਂ ਹੋਣਗੇ ਤਾਂ ਸਿੱਖ ਇਤਿਹਾਸ ਕਿੱਥੇ ਬਚੇਗਾ? ਜੇ ਔਰੰਗਜ਼ੇਬ ਨਹੀਂ ਹੋਏਗਾ ਤਾਂ ਸਿੱਖ ਇਤਿਹਾਸ ਕਿੱਥੇ ਬਚੇਗਾ? ਹਿਸਟਰੀ ਨੂੰ ਬਦਲਿਆ ਨਹੀਂ ਜਾ ਸਕਦਾ। ਜੋ ਹਿਸਟਰੀ 'ਚ ਹੋਇਆ ਉਹੀ ਆ। ਕਹਿੰਦੇ ਜੀ ਸਾਡੇ ਤੇ 900 ਸਾਲ ਹੀ ਨਹੀਂ ਰਾਜ ਕੀਤਾ। ਬਈ ਤੁਸੀਂ ਕੀ ਕਰਦੇ ਸੀ? ਤੁਸੀਂ ਇੰਨੇ ਸੀਗੇ 80%, ਤੁਸੀਂ ਕਹਿੰਦੇ ਅਸੀਂ 80% ਆ, ਕੀ ਕਰਦੇ ਸੀ? ਉਹ ਵੀ ਤੁਹਾਡੀਆਂ ਕਰਤੂਤਾਂ ਕਰਕੇ ਹੋਇਆ।
ਕਿੱਦਾਂ ਹੋਇਆ ਕਿ ਤੁਸੀਂ ਆਪਣੇ ਸਮਾਜ ਨੂੰ ਜਾਤਾਂ ਪਾਤਾਂ 'ਚ ਵੰਡਿਆ ਹੋਇਆ ਹੈ। ਤੁਹਾਡੇ ਲੜਨ ਵਾਲੇ ਤਾਂ ਇਕੱਲੇ ਖੱਤਰੀ ਸੀਗੇ, ਉਹ ਜਿਹੜੇ 10-15% ਵੀ ਨਹੀਂ ਬਣਦੇ। ਬਾਕੀਆਂ ਨੂੰ ਤੁਸੀਂ ਕਿਸੇ ਨੂੰ ਸ਼ੂਦਰ ਬਣਾਤਾ, ਕਿਸੇ ਨੂੰ ਕੋਈ ਬਣਾਤਾ, ਕੋਈ ਵਪਾਰੀ ਸੀਗਾ। ਨਹੀਂ ਕਰ ਸਕਦੇ। ਜਿਹੜਾ ਤੁਹਾਡੀ ਮਨੂ ਸਮ੍ਰਿਤੀ ਹੈ, ਜਿਹੜਾ ਤੁਹਾਡਾ ਸੰਵਿਧਾਨ ਬਣਾਇਆ ਹੋਇਆ, ਜਿਹਨੂੰ ਤੁਸੀਂ ਮੁੜ ਕੇ ਲਾਗੂ ਕਰਨੇ ਚਾਹੁੰਦੇ ਆ, ਉਹਦੇ ਵਿੱਚ ਇਹ ਕਮਜ਼ੋਰੀ ਪਈ ਸੀ ਕਿ ਸਾਡੇ ਤੇ 800 ਸਾਲ ਜਿਹੜਾ ਬਾਹਰਲਿਆਂ ਨੇ ਰਾਜ ਕੀਤਾ। ਸੋ ਇਸ ਕਰਕੇ ਹੁਣ ਦੋਸ਼ ਤੁਸੀਂ ਮੁਸਲਮਾਨਾਂ ਨੂੰ ਦਵੋ, ਕਿਉਂਕਿ ਔਰੰਗਜ਼ੇਬ ਮੁਸਲਮਾਨ ਸੀ। ਉਹ ਇੱਕ ਕਿਸੇ ਨੇ ਪਾਰਲੀਮੈਂਟ 'ਚ ਬੋਲਤਾ, ਮੈਂ ਨਹੀਂ ਬੋਲਣਾ, ਪਤਾ ਨਹੀਂ ਕੇਸ ਹੀ ਦਰਜ ਹੋ ਜਾਏ। ਗੱਲ ਤਾਂ ਸੱਚੀ ਆ ਉਹਦੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਧਰ ਲੜੇ ਤਾਂ ਉਹ
ਇਹ ਵਿਚਾਰ ਨਹੀਂ ਆ, ਇਹ ਸੱਚਾਈ ਆ। ਇਹ ਮੌਜੂਦਾ ਹਾਲਾਤ ਜਿਹੜੇ ਚੱਲ ਰਹੇ ਨਾ, ਉਹ ਸੱਚਾਈ ਹੈ, ਇੱਕ ਸੱਚਾਈ ਬਿਆਨ ਕੀਤੀ ਹੈ। ਤੇ ਮੈਂ ਸਲੂਟ ਕਰ ਰਿਹਾ ਵੜੈਚ ਸਾਹਿਬ ਨੂੰ ਕਿ ਇਦਾਂ ਦੇ ਮਾਹੌਲ ਦੇ ਵਿੱਚ ਜਦੋਂ ਕਾਲੀ ਪੱਟੀ ਬੰਨ੍ਹਣ ਦੇ ਉੱਪਰ ਪਰਚੇ ਦੇ ਦਿੱਤੇ ਜਾਣ, ਜਦੋਂ ਨਮਾਜ਼ ਪੜ੍ਹਦੇ ਲੋਕਾਂ ਨੂੰ ਡਰੋਨ ਦੇ ਨਾਲ ਚੈੱਕ ਕੀਤਾ ਜਾਵੇ ਕਿਤੇ ਛੱਤ ਦੇ ਉੱਪਰ ਨਮਾਜ਼ ਤਾਂ ਨਹੀਂ ਪੜ੍ਹ ਰਿਹਾ, ਰੱਬ ਦੀ ਇਬਾਦਤ ਤਾਂ ਨਹੀਂ ਕਰ ਰਿਹਾ, ਉਸ ਮਾਹੌਲ ਦੇ ਵਿੱਚ ਅਗਰ ਸੱਚਾਈ ਕੋਈ ਬੋਲ ਰਿਹਾ ਤੇ ਉਹ ਤੋਂ ਵੱਡਾ ਹਿੰਮਤ ਵਾਲਾ ਮੈਂ ਸਮਝਦਾ ਕੋਈ ਨਹੀਂ ਹੈ। ਮੈਂ ਅਪੀਲ ਕਰੂੰਗਾ 2 ਮਿੰਟ ਵਾਸਤੇ, ਸਾਡੇ ਵਿੱਚ ਪੰਜਾਬ ਕੇਸਰੀ ਗਰੁੱਪ ਦੇ ਸੀਨੀਅਰ ਜਰਨਲਿਸਟ ਮਜ਼ਹਰ ਆਲਮ ਸਾਹਿਬ ਵੀ ਪਹੁੰਚੇ ਹੈ, ਉਹ 2 ਮਿੰਟ ਲਈ ਆਪਣੇ ਵਿਚਾਰ ਰੱਖਣਗੇ। ਜਮੀਅਤ ਉਲਮਾਏ ਹਿੰਦ ਦੇ ਪ੍ਰਧਾਨ ਵੀ ਆ ਜ਼ਿਲ੍ਹੇ ਦੇ, ਜਲੰਧਰ ਦੇ, ਤੇ ਪੰਜਾਬ ਕੇਸਰੀ ਗਰੁੱਪ ਦੇ ਸੀਨੀਅਰ ਪੱਤਰਕਾਰ ਆ। ਮੈਂ ਉਹਨਾਂ ਤੋਂ ਅਪੀਲ ਕਰੂੰਗਾ 2 ਮਿੰਟ ਲਈ ਆਪਣੀ ਗੱਲ ਰੱਖਣਗੇ।
सभी लोग मुस्लिम संगठन पंजाब की आवाज़ पर यहाँ इकट्ठे हुए हैं। जैसा कि आप देख रहे थे कि खास तौर पर यूपी के अंदर मुसलमानों पर जितनी ज़्यादा ज्यादती कर सकते हैं, पुलिस द्वारा की गई, सरकार द्वारा किया जा रहा है। लेकिन भाइयों, हमने अपने हाथ को खोल रखे हैं। अब ज़रूरत है कि अपने मुट्ठी को बंद करें और जो लोग मुकाबले के लिए आ रहे हैं उसे डट कर मुकाबला करें। ये हमारा जमहूरी हक है। वो दौर खत्म हो गया जब गांधी जी कहते थे कि जब तुम्हारे एक गाल पर कोई मारे, तमाचा मारे, तो तुम दूसरे गाल पेश कर दो। ये वक्त खत्म हो गया है। अब लोग हमारे सोचने पर मजबूर हो गए हैं। हमारे बूढ़े बुजुर्ग ये कहने लगे हैं कि काश 1947 में जब मुल्क का बंटवारा हो रहा था तो हम उस वक्त पाकिस्तान क्यों नहीं गए, उस वक्त हम दूसरे मुल्क क्यों नहीं चले गए। आज ये हालात हिंदुस्तान के अंदर ये हालात पैदा कर दिए गए हैं। ऐसा क्यों?
हम आप सभी भाइयों से कहना चाह रहे हैं कि जो लोग हम मुसलमानों से टकराएगा, आप सभी भाइयों को तकलीफ देगा, आपके जमहूरी हक को छीनेगा, तो आप सभी भाइयों को मैं अख्तियार देता हूँ और ये हुक्म कर रहा हूँ, ये ऐलान आपसे ऐलान कर रहा हूँ कि आप उनका डट कर मुकाबला करें। ये हमारा जमहूरी हक है। आज यहाँ जब हम बैठे हुए हैं तो ये पुलिस वाले भी हमें नहीं बैठने देते, क्योंकि ये राइट है हमारा। कहना है, इनकलाब आएगा। तुम देख लेना एक दिन, तुम देख लेना एक दिन, सियासी गलियारों से, मस्जिद की मीनारों से, मस्जिद की मीनारों से, खेल के मैदानों से। ਇਨਕਲਾਬ ਜ਼ਿੰਦਾਬਾਦ! ਜ਼ਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਮੁਰਦਾਬਾਦ!
ਸਿੱਖਾਂ ਦੀਆਂ, ਚਾਹੇ ਉਹ ਜੈਨਾਂ ਦੀਆਂ, ਜਿਸ ਤਰ੍ਹਾਂ ਦੇ ਹਾਲਾਤ ਹੈ ਉਸੇ ਤਰ੍ਹਾਂ ਰਹਿਣ। ਕਿਸੇ ਦਾ ਵੀ ਕੋਈ ਉਹਦੇ ਵਿੱਚ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।